ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਘੈਂਟ ਘੈਂਟ ਕੋਠੀਆਂ ਅੱਜ ਲੈ ਕੇ ਆਏ ਹਾਂ ਜੀ, ਵੀਡੀਓ ਨਾਲ ਬਣੇ ਰਹੋ। ਜੇਕਰ ਤੁਸੀਂ ਵੀ ਕੋਈ ਐਡ ਕਰਵਾਉਣਾ ਚਾਹੁੰਦੇ ਹੋ, ਸਾਡਾ WhatsApp number screen ਤੇ ਚੱਲ ਰਿਹਾ। ਦਿੱਤੇ ਨੰਬਰ ਤੇ ਸਾਨੂੰ 7-8 ਮਿੰਟਾਂ ਦੀ ਵੀਡੀਓ ਬਣਾ ਕੇ ਸਾਫ਼ ਸੁਥਰੀ HD 'ਚ ਫੋਨ ਨੂੰ ਟੇਢਾ ਕਰਕੇ ਭੇਜ ਦਿਓ। ਉਦੋਂ ਬਾਅਦ ਤੁਹਾਡੀ ਐਡ ਅਸੀਂ ਲਾ ਦਿਆਂਗੇ। ਕੋਠੀਆਂ ਜ਼ਮੀਨਾਂ ਦੀ ਐਡ ਅਸੀਂ ਕਰਦੇ ਹਾਂ ਜੀ, ਤੇ ਕਿਸੇ ਵੀ ਤਰ੍ਹਾਂ ਦੀ ਐਡ ਤੁਸੀਂ ਕਰਵਾ ਸਕਦੇ ਹੋ। ਅੱਜ ਜਿਹੜੀ ਕੋਠੀ ਲੈ ਕੇ ਆਏ, ਸਭ ਤੋਂ ਪਹਿਲਾਂ ਜਿਹੜੀ ਕੋਠੀ ਦੇਖ ਰਹੇ ਹੋ ਆਪਾਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਚੈੱਕ ਕਰਵਾਤੀ ਜੀ, ਡੱਵਲ ਸਟੋਰੀ ਕੋਠੀ ਹੈ, ਬਹੁਤ ਪਿਆਰੀ ਬਣੀ ਹੋਈ ਹੈ ਜੀ। ਹਰ ਇੱਕ ਸਹੂਲਤ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਜੀ। ਕੱਲੀ ਕੱਲੀ ਚੀਜ਼ ਚੈੱਕ ਕਰਾ ਦਿਆਂਗੇ, ਰੰਗ ਪੇਂਟ, ਜੋੜੀਆਂ ਵਗੈਰਾ ਸਾਰਾ ਕੁਝ ਮੁਕੰਮਲ ਹੈ ਜੀ। ਬਾਕੀ ਜੋ ਵੀ ਚੀਜ਼ ਹੈ ਤੁਸੀਂ ਆਪਦੇ ਅਕੋਰਡਿੰਗ ਸੈੱਟ ਕਰਵਾ ਸਕਦੇ ਹੋ। ਜੋੜੀਆਂ ਜੱਪੇ ਤੁਸੀਂ ਦੇਖ ਸਕਦੇ ਹੋ ਜੀ। ਵਧੀਆ ਪ੍ਰਾਈਸ ਦੇ ਵਿੱਚ, ਵਧੀਆ ਲੋਕੇਸ਼ਨ ਦੇ ਵਿੱਚ ਆਪਾਂ ਕੋਠੀ ਤੁਹਾਡੇ ਲਈ ਲੈ ਕੇ ਆਏ ਹਾਂ। ਬਾਹਰੋਂ ਆਪਾਂ ਤੁਹਾਨੂੰ ਦਿਖਾਤਾ ਵੀ ਗਲੀ ਦੇ ਵਿੱਚੋਂ ਆਪਾਂ ਐਂਟਰੀ ਕੀਤੀ ਆ, ਉਸ ਤੋਂ ਬਾਅਦ ਤੁਹਾਨੂੰ ਰੂਮ ਦਿਖਾ ਰਹੇ ਹਾਂ ਜੀ। ਇਹ ਕੋਠੀ ਦੇ ਵਿੱਚ ਤੁਹਾਨੂੰ ਤਿੰਨ ਰੂਮ ਥੱਲੇ ਦੇਖਣ ਨੂੰ ਮਿਲ ਜਾਣਗੇ, ਡਬਲ ਸਟੋਰੀ ਹੈ ਜੀ, ਤੇ ਤਿੰਨ ਰੂਮ ਹੀ ਤੁਹਾਨੂੰ ਉੱਪਰ ਦੇਖਣ ਨੂੰ ਮਿਲ ਜਾਣਗੇ। ਕਿਚਨ ਮਿਲ ਜੂਗਾ, ਵਾਸ਼ਰੂਮ ਮਿਲ ਜੂਗਾ ਜੀ, ਤੇ ਇਸ ਤੋਂ ਇਲਾਵਾ ਤੁਹਾਨੂੰ ਅਟੈਚ ਜਿਹੜੇ ਹਨਾ ਬਾਥਰੂਮ ਵਗੈਰਾ ਮਿਲ ਜਾਣਗੇ, ਲੌਬੀ ਮਿਲ ਜੂਗੀ। ਜੋੜੀਆਂ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀਆਂ ਜੋੜੀਆਂ ਲੱਗੀਆਂ ਹੋਈਆਂ ਨੇ, ਲਾਈਟਿੰਗ ਦਾ ਸਾਰਾ ਕੰਮ ਕੀਤਾ ਹੋਇਆ ਹੈ। ਕੋਠੀ ਬਹੁਤ ਵਧੀਆ ਡਿਜ਼ਾਈਨ ਕੀਤੀ ਗਈ ਹੈ, ਵੈਂਟੀਲੇਸ਼ਨ ਦੀ ਵਧੀਆ ਜਗ੍ਹਾ ਬਣੀ ਹੋਈ ਹੈ ਜੀ। ਤੇ ਤੁਸੀਂ ਚੈੱਕ ਕਰ ਸਕਦੇ ਹੋ, ਲਾਈਟਿੰਗ ਵਗੈਰਾ ਦਾ ਪੂਰਾ ਪ੍ਰਬੰਧ ਕੋਠੀ ਦੇ ਵਿੱਚ ਮਿਲ ਜੂਗਾ। ਹਰ ਇੱਕ ਕੋਨਾ ਤੁਹਾਨੂੰ ਕੋਠੀ ਦਾ ਰੋਸ਼ਨ ਮਿਲੂਗਾ, ਹਰ ਇੱਕ ਟੂਟੀਆਂ ਵਗੈਰਾ ਦਾ ਪੁਆਇੰਟ ਮਿਲੂਗਾ ਜੀ। ਆਹ ਤੁਸੀਂ ਪੌੜੀਆਂ ਵੀ ਦੇਖ ਸਕਦੇ ਹੋ, ਵਧੀਆ ਪੌੜੀਆਂ ਤੁਹਾਨੂੰ ਪ੍ਰੋਪਰ ਮਿਲ ਜਾਣਗੀਆਂ ਜੀ। ਆਹ ਤੁਸੀਂ ਆਪਦਾ ਬਾਥਰੂਮ ਵਗੈਰਾ ਦੇਖ ਸਕਦੇ ਹੋ ਜੀ। ਤੇ ਬਾਕੀ ਤੁਸੀਂ ਆਹ ਪੌੜੀਆਂ ਨੇ ਉੱਪਰ ਵੱਲ ਜਾਂਦੀਆਂ ਨੇ ਜਿਹੜੀਆਂ, ਇਹ ਪੌੜੀਆਂ ਦੇ ਆਪਾਂ ਡਬਲ ਮੰਜ਼ਿਲ ਦੇ ਉੱਤੇ ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ, ਪ੍ਰੋਪਰ ਡਬਲ ਮੰਜ਼ਿਲ ਚੈੱਕ ਕਰਾ ਦਿੰਦੇ ਹਾਂ ਜੀ। ਤੇ ਘਰ ਖਰੀਦਣ ਲਈ ਤੁਹਾਨੂੰ ਰੇਟ, ਇਹਨਾਂ ਦਾ ਨੰਬਰ, ਸਾਰੀ ਜਾਣਕਾਰੀ ਦੇ ਦਿਆਂਗੇ, ਵੀਡੀਓ ਨਾਲ ਬਣੇ ਰਹੋ ਜੀ। ਹਰ ਰੋਜ਼ ਇੱਦਾਂ ਦੀਆਂ ਘੈਂਟ ਘੈਂਟ ਕੋਠੀਆਂ ਮਕਾਨਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਨੂੰ ਕਿਹੜੇ ਇਲਾਕੇ ਦੀ ਖਾਸ ਕੋਠੀ ਚਾਹੀਦੀ ਹੈ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਅਸੀਂ ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਵਿੱਚ ਤੁਹਾਡੇ ਖੁਦ ਦੇ ਏਰੀਏ ਦੀ ਕੋਠੀ ਲੈ ਕੇ ਹਾਜ਼ਰ ਹੋਈਏ ਤੇ ਤੁਹਾਡੇ ਆਪਦੇ ਮਨਪਸੰਦ ਦੇ ਰੇਟਾਂ ਦੇ ਵਿੱਚ। ਆ ਤੁਸੀਂ ਉੱਪਰ ਦੇਖ ਸਕਦੇ ਹੋ ਜੀ, ਇਹ ਆਪਾਂ ਡਬਲ ਮੰਜ਼ਲ ਤੇ ਆ ਚੁੱਕੇ ਹਾਂ। ਹੁਣ ਡਬਲ ਮੰਜ਼ਲ ਤੇ ਤੁਸੀਂ ਚੈੱਕ ਕਰ ਲਓ ਵੀ ਕੀ ਕੁਝ ਬਣਿਆ ਹੋਇਆ। ਡਬਲ ਮੰਜ਼ਲ ਦੇ ਉੱਤੇ ਵੀ ਤੁਹਾਨੂੰ ਤਿੰਨ ਰੂਮ ਦੇਖਣ ਨੂੰ ਮਿਲ ਜਾਣਗੇ, ਖੁੱਲ੍ਹੇ ਡੁੱਲੇ ਕਮਰੇ ਦੇਖਣ ਨੂੰ ਮਿਲ ਜਾਣਗੇ ਜੀ। ਵਧੀਆ ਕੋਠੀ ਹੈ ਜੀ, ਤੇ ਚੈੱਕ ਕਰ ਲਓ ਜੀ। ਪ੍ਰਾਈਸ ਵੀ ਬਹੁਤ ਵਧੀਆ ਕੋਠੀ ਦਾ ਲੈ ਕੇ ਆਏ ਜੀ, ਕੋਈ ਜ਼ਿਆਦਾ ਪ੍ਰਾਈਸ ਨਹੀਂ, ਬਿਲਕੁਲ ਅਫੋਰਡੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਕੋਠੀ ਦੇਖਣ ਨੂੰ ਮਿਲ ਜੂਗੀ। ਤੇ ਅੱਜ ਆਪਾਂ ਦੋ ਕੋਠੀਆਂ ਪਾਈਆਂ ਨੇ, ਪਹਿਲਾਂ ਪਹਿਲੀ ਦਿਖਾ ਦਈਏ ਤੇ ਫਿਰ ਆਪਾਂ ਦੂਸਰੀ ਤੁਹਾਨੂੰ ਦਿਖਾ ਦਿਆਂਗੇ ਜੀ। ਚੈੱਕ ਕਰ ਸਕਦੇ ਹੋ ਜੀ, ਡਬਲ ਡਬਲ ਜਾਲੀਆਂ ਵੀ ਲੱਗੀਆਂ ਨੇ ਤੇ ਅੱਗੇ ਵਿੰਡੋਆਂ ਵੀ ਲੱਗੀਆਂ ਹੋਈਆਂ ਨੇ ਜੀ। ਪੱਥਰ ਵਗੈਰਾ ਲੱਗਿਆ ਨਹੀਂ ਹੋਇਆ, ਤੁਸੀਂ ਆਪਦੇ ਅਕੋਰਡਿੰਗ ਲਵਾ ਸਕਦੇ ਹੋ। ਤੇ ਆਹ ਰਸੋਈ ਦਾ ਉੱਪਰ ਵੀ ਦਿੱਤਾ ਹੋਇਆ ਜੀ ਪ੍ਰੋਵੀਜ਼ਨ, ਤੇ ਥੱਲੇ ਵੀ ਦਿੱਤਾ ਹੋਇਆ। ਤੁਸੀਂ ਆਪਦੇ ਅਕੋਰਡਿੰਗ ਜੋ ਵੀ ਰਸੋਈ ਹੈ ਨਾ ਜਾਂ ਕਿਰਾਏ ਵਗੈਰਾ ਤੇ ਦੇਣਾ ਤਾਂ ਉਹਦੇ ਲਈ ਵੀ ਬੈਸਟ ਹੈ ਬਿਲਕੁਲ। ਤੇ ਉੱਪਰ ਵੀ ਤੁਹਾਨੂੰ ਸਾਰੀ ਸਹੂਲਤ ਮਿਲ ਜੂਗੀ, ਵਾਸ਼ਰੂਮ ਉੱਪਰ ਮਿਲ ਜਾਣਗੇ, ਰਸੋਈ ਵੀ ਉੱਪਰ ਮਿਲ ਜੂਗੀ ਜੀ। ਤੇ ਤਿਆਰ ਨਹੀਂ ਕਰਵਾਇਆ ਗਿਆ ਜੀ ਕੋਈ ਵੀ ਚੀਜ਼, ਜਾਣੀ ਕਿ ਤਿਆਰ ਹੈ ਨਹੀਂ, ਟਾਈਲਿੰਗ ਵਗੈਰਾ ਦਾ ਕੋਈ ਕੰਮ ਨਹੀਂ, ਨਾਰਮਲ ਫਰਸ਼ ਲੱਗੇ ਹੋਏ ਨੇ ਸੀਮੈਂਟਡ ਦੇ, ਟਾਈਲਿੰਗ ਵਗੈਰਾ ਦਾ ਕੋਈ ਕੰਮ ਨਹੀਂ ਹੋਇਆ, ਤੁਸੀਂ ਆਪਦੇ ਅਕੋਰਡਿੰਗ ਕਰਵਾ ਸਕਦੇ ਹੋ ਜੀ। ਲੋਕੇਸ਼ਨ ਦੀ ਆਪਾਂ ਗੱਲ ਕਰ ਲੈਂਦੇ ਹਾਂ ਵੀ ਕਿੱਥੇ ਕਰਕੇ ਮਿਲ ਜੂਗਾ ਜੀ ਲੋਕੇਸ਼ਨ। ਨੇੜੇ ਰਾਮ ਮੰਦਰ ਪਠਾਨਕੋਟ ਦੀ ਲੋਕੇਸ਼ਨ ਹੈ ਜੀ, ਨੇੜੇ ਰਾਮ ਮੰਦਰ ਪਠਾਨਕੋਟ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਰੇਟ ਦੀ ਗੱਲ ਕਰੀਏ ਤਾਂ ਡਿਮਾਂਡ ਜੋ ਰੱਖੀ ਗਈ ਹੈ ਜੀ ਉਹ 27 ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਹੈ, ਬਾਕੀ ਮੌਕੇ ਤੇ ਹੋ ਜੂਗਾ। ਲੋਕੇਸ਼ਨ ਦੇਖ ਸਕਦੇ ਹੋ, ਸਾਹਮਣੇ ਰਾਮ ਮੰਦਿਰ ਰਹਿ ਗਿਆ ਜੀ। ਇਹ ਲੋਕੇਸ਼ਨ ਹੈ ਜੀ, ਬਹੁਤ ਪਿਆਰੀ ਜੀ ਲੋਕੇਸ਼ਨ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਤੇ ਵਧੀਆ ਇਹ ਸਾਰਾ ਕੁਝ ਘੈਂਟ ਮਿਲ ਜਾਣਾ। ਤੁਸੀਂ ਚੈੱਕ ਕਰ ਸਕਦੇ ਹੋ, ਆਸੇ ਪਾਸੇ ਦਾ ਮਾਹੌਲ ਬਹੁਤ ਸੋਹਣਾ ਹੈ। ਲਵੇ ਲਵੇ ਦੁਕਾਨਾਂ ਬਹੁਤ ਵਧੀਆ ਮਿਲ ਜਾਣੀਆਂ, ਕਰਿਆਨੇ ਦੀਆਂ ਦੁਕਾਨਾਂ, ਤੁਹਾਨੂੰ ਹੋਰ ਦੁਕਾਨਾਂ ਵੀ ਲਵੇ ਲਵੇ ਦੇਖਣ ਨੂੰ ਮਿਲ ਜਾਣਗੀਆਂ ਜੀ। ਨੰਬਰ ਵੀ ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ ਜੀ, ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਇਹ ਕੋਠੀ ਦਾ ਡੀਲ ਹੈ ਜਿਹੜੀ ਡਨ ਕਰ ਸਕਦੇ ਹੋ ਜੀ। ਬਿਲਕੁਲ ਪਿਆਰੀ ਕੋਠੀ ਹੈ ਜੀ, ਸਾਰਾ ਕੁਝ ਵਧੀਆ ਹੈਗਾ ਜੀ ਤੇ ਤੁਹਾਨੂੰ ਸਾਰਾ ਆਪਾਂ ਚੈੱਕ ਕਰਵਾਤਾ ਜੀ। ਤੇ ਆਹ ਵੀ ਸਪੇਸ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ, ਇਹ ਸਪੇਸ ਵੀ ਹੈਗਾ ਜੀ। ਤੁਸੀਂ ਆਪਦਾ ਸਟੋਰ ਵਗੈਰਾ ਕੁਝ ਵੀ ਹੈ ਨਾ ਸਟੋਰ ਕਰਨਾ ਤੇ ਇਹ ਵੀ ਤੁਹਾਨੂੰ ਸਟੋਰ ਦੇਖਣ ਨੂੰ ਮਿਲ ਜੂਗੀ। ਤੇ ਆਪਾਂ ਬਿਲਕੁਲ ਛੱਤ ਤੇ ਆ ਚੁੱਕੇ ਹਾਂ ਜੀ। ਛੱਤ ਦੇਖੋ, ਤੁਹਾਨੂੰ ਬਿਲਕੁਲ ਸਾਫ਼ ਸੁਥਰੀ ਪੱਕੀ ਛੱਤ ਮਿਲ ਜੂਗੀ ਜੀ। ਆਸੇ ਪਾਸਾ ਤੁਸੀਂ ਦੇਖ ਸਕਦੇ ਹੋ ਜੀ। ਪਠਾਨਕੋਟ ਦੇ ਵਿੱਚ ਤੁਹਾਨੂੰ ਇਹ ਕੋਠੀ ਦੇਖਣ ਨੂੰ ਮਿਲ ਜੂਗੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅੱਗੇ ਪੌੜੀਆਂ ਦੇ ਉੱਪਰ ਵੀ ਤੁਹਾਨੂੰ ਛਤਾਬ ਮਿਲ ਜੂਗਾ ਜੀ, ਟੈਂਕੀ ਵਗੈਰਾ ਦਾ ਪ੍ਰੋਵੀਜ਼ਨ ਇੱਥੇ ਮਿਲ ਜੂਗਾ ਜੀ। ਵਧੀਆ ਕੋਠੀ, ਇੱਕ ਨੰਬਰ ਕੋਠੀ ਹੈ ਜੀ। ਸੋ ਅਗਲੀ ਕੋਠੀ ਵੱਲ ਵੱਧਦੇ ਹਾਂ ਜੀ।
ਹਾਂਜੀ,
हमारे में पक्का निशान है, चौक है।
4.5 ਫੁੱਟ ਦੀ ਐਂਟਰੀ ਆ, ਦਰਵਾਜ਼ਾ ਜਿਹੜਾ ਲਾਇਆ ਹੈ। ਡਰਾਇੰਗ ਰੂਮ,
6.5 ਫੁੱਟ ਆਉਣਾ 6 ਫੁੱਟ 6.5 ਕਰ ਲਾ ਤੂੰ, ਬਹੁਤ ਹੋ ਗਿਆ।
ਦੋ ਬੈਡਰੂਮ ਆ,
ਆ ਬੂਟਾ ਕਰਾ ਲਿਆ ਬੂਟਾ ਆ ਤਿਆਰ
ਸਾਰੀ ਡਾਊਨ ਸੀਲਿੰਗ ਹੋਈ ਹੋਆ। ਬਸ ਟਾਈਲਾਂ ਲੱਗਣ ਦਾ ਟਾਈਮ ਆ, 10 ਦਿਨਾਂ ਤੱਕ ਕੋਠੀ ਤਿਆਰ ਆ। ਬਸ ਬਾਥਰੂਮ ਆ 8 ਬਾਈ 5 ਦਾ, ਕਿਚਨ
ਰੇਟ ਹੈਗੀ ਆ 6.5, 6.75 ਹੋ ਗਿਆ।
ਸਾਰੀ ਡਾਊਨ ਸੀਲਿੰਗ ਹੋਈ ਆ ਜੀ।
ਉੱਪਰ ਦਾ ਲੈ ਕੇ ਥੋੜਾ ਜ਼ਿਆਦਾ ਹੋਣਾ, ਕਾਫੀ ਜ਼ਿਆਦਾ ਹੋ ਜਾਣਾ।
ਆ ਲੋਬੀ ਆ,
6.5 ਇੱਧਰ ਨਾ ਹੋਈ ਅੱਗੇ ਰੇਟ ਤਾਂ ਹੈਗੀ
ਬੈਡਰੂਮ, ਸਾਰੀ ਡਾਊਨ ਸੀਲਿੰਗ ਹੋਈ ਆ ਜੀ।
ਨਿਕਲ ਜਾਣੀ ਬਾਕੀ ਇੱਧਰ ਰਹਿ ਜਾਣਾ।
ਪਿੱਛੇ OTS ਆ, ਵਾਸ਼ਿੰਗ ਮਸ਼ੀਨ ਵੀ ਲਾ ਸਕਦੇ ਆ। ਠੀਕ ਆ ਜੀ। ਆ ਬਾਥਰੂਮ ਆ। ਠੀਕ ਆ ਜੀ। ਕੋਠੀ 15 ਦਿਨਾਂ ਤੱਕ ਤਿਆਰ ਆ ਜੀ।
ਬੈਡਰੂਮ 12 12। ਲਾਈਟ ਵਾਸਤੇ ਸ਼ੀਸ਼ੇ ਲੱਗੇ ਆ, ਕੋਈ ਕਮਰੇ 'ਚ ਹਨੇਰਾ ਨਹੀਂ ਹੋਣਾ, ਸਾਰੇ ਕਮਰੇ 'ਚ ਰੋਸ਼ਨੀ ਰੋਸ਼ਨੀ। ਬੈਡਰੂਮ 12 12, ਬਾਥਰੂਮ 8 ਬਾਈ 5 ਦੇ ਹੈ ਜੀ। ਇਹ 9 ਫੁੱਟ ਆ ਜੀ, 9 ਬਾਈ 5 ਦੇ। ਇੱਥੇ ਸਾਰੀ ਡਾਊਨ ਸੀਲਿੰਗ ਹੋਈ ਆ। ਉਹ ਸਾਹਮਣੇ ਪੂਜਾ ਰੂਮ ਆ, ਇਹ ਪੂਜਾ ਰੂਮ ਆ। 30 ਫੁੱਟ ਦਾ ਰੋਡ ਆ ਜੀ। ਆਲੇ ਦੁਆਲੇ ਲੋਕੇਸ਼ਨ ਬਹੁਤ ਵਧੀਆ, ਚੰਡੀਗੜ੍ਹ ਬਾਈਪਾਸ ਪੈਂਦਾ ਆ। ਇੱਥੇ ਰਹਿੰਦੇ MLA ਸਾਹਿਬ ਧਾਰੀਵਾਲ। ਠੀਕ ਹੈ ਜੀ। ਕੋਠੀਆਂ ਆਲੇ ਦੁਆਲੇ ਬਣਦੀਆਂ ਪਈਆਂ, ਨਾਲ ਦੀ ਵੀ ਕੰਸਟਰਕਸ਼ਨ ਹੋ ਰਹੀ ਆ। 30 ਫੁੱਟ ਦਾ ਰੋਡ ਆ। ਧੰਨਵਾਦ।